ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜ। ਧਨਾਸਰੀ ਮਹੱਲਾ ਤੀਜਾ। ਹਰ ਧਨ ਹਰ ਨਾਮ ਧਨ ਨਿਰਮਲ ਆਤ ਅਪਾਰਾ।
ਹਾਂਜੀ, ਹਰ ਨਾਮ ਧਨ ਨਿਰਮਲ, ਇੱਥੇ ਵਿਸਰਾਮ, ਆਤ ਅਪਾਰਾ।
ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਮਾਇਆ ਮੋਹ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਇ। ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਇ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਇ। ਜੋ ਚਾਖੈ ਸੋ ਨਿਰਮਲ ਹੋਇ। ਨਿਰਮਲ ਨਾਮ ਹਉਮੈ ਮਲ ਧੋਇ। ਸਾਚੀ ਭਗਤ ਸਦਾ ਸੁਖ ਹੋਇ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੁਈ ਬੇਲ ਲਾਏ। ਅਨਦਿਨ ਦਾਜਹਿ ਸਾਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਤ ਸੁਖ ਪਾਏ।
ਧਨਾਸਰੀ।
ਨਾਨਕ ਨਾਮ।
ਹਾਂਜੀ, ਨਾਮ, ਨਾਨਕ ਪਦ ਤੇ ਯਮਕ ਲਾ ਕੇ ਨਾਮ ਤੇ ਵਿਸਰਾਮ ਲਾ ਦਿਓ।
ਧਨਾਸਰੀ ਮਹੱਲਾ ਤੀਜਾ। ਸਦਾ ਧਨ ਅੰਤਰ ਨਾਮ ਸਮਾਲੇ, ਜੀ ਅਜੰਤ ਜਿਨਹਿ ਪ੍ਰਤਪਾਲੇ।
ਇਹ ਅੰਤਰ ਪਦ ਦਿੱਲੀ ਦੀਪਕ ਪਦ ਆ, ਦੋਵੇਂ ਪਾਸੇ ਲੱਗ ਜੇਗਾ। ਸਦਾ ਧਨ ਅੰਤਰ ਨਾਮ ਸਮਾਲੇ।
ਮੁਕਤ ਪਦਾਰਥ ਤਿਨ ਕੋ ਪਾਏ, ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ ਤੇ ਆਵੈ। ਰਹਾਉ। ਇਹੋ ਹਰ ਰੰਗ ਗੂੜਾ ਧਨ ਪਿਰ ਹੋਏ, ਸਾਤ ਸਿਗਾਰ ਰਾਵੇ ਪ੍ਰਭ ਸੋਏ। ਹਉਮੈ ਵਿੱਚ ਪ੍ਰਭ ਕੋਇ ਨਾ ਪਾਏ।
ਹਉਮੈ ਵਿੱਚ ਪ੍ਰਭ ਕੋਇ ਨਾ ਪਾਏ, ਪ੍ਰਭ ਪਦ ਤੇ ਯਮਕ ਲੱਗ ਜੇਗੀ।
ਮੂਲਹੁ ਭੁੱਲਾ ਜਨਮ ਗਵਾਏ, ਗੁਰ ਤੇ ਸਾਤ ਸਾਤ ਸਹਿਜ ਸੁਖ ਬਾਣੀ।
ਇਹ ਵਿਸਰਾਮ ਗੁਰ ਤੇ ਇੱਥੇ ਵਿਸਰਾਮ ਹੈ। ਸਾਤ ਸਹਿਜ ਸੁਖ ਬਾਣੀ।
ਸੇਵਾ ਸਾਚੀ ਨਾਮ ਸਮਾਣੀ। ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ। ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮੇਲਾਵਾ ਹੋਏ। ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ।
ਨਾਨਕ ਸਾਚ ਰਤੇ, ਇੱਥੇ ਵਿਸਰਾਮ, ਪ੍ਰਭ ਆਪ ਮਿਲਾਏ। ਧਨਾਸਰੀ ਮਹੱਲਾ ਤੀਜਾ। ਤੀਜਾ ਦੋ ਵਾਰੀ ਉਚਾਰਨ ਕਰਨਾ ਹੈ। ਜਗ ਮੈਲਾ ਮੈਲੋ ਹੋਏ ਜਾਏ, ਆਵੈ ਜਾਏ ਦੂਜਾ ਲੋਭਾਏ, ਦੂਜਾ ਭਾਏ ਸਭ ਪਰਜ ਵਿਗੋਈ। ਮਨਮੁਖ ਚੋਟਾ ਖਾਏ ਆਪਣੀ ਪਤ ਖੋਈ। ਗੁਰ ਸੇਵਾ ਤੇ ਜਨ ਨਿਰਮਲ ਹੋਏ, ਅੰਤਰ ਨਾਮ ਵਸੈ ਪਤ ਊਤਮ ਹੋਏ। ਰਹਾਉ। ਗੁਰਮੁਖ ਉਬਰੇ ਹਰ ਸਰਣਾਈ, RAM ਨਾਮ ਰਾਤੇ ਭਗਤ ਦ੍ਰਿੜਾਈ। ਭਗਤ ਕਰੇ ਜਨ ਵਡਿਆਈ ਪਾਏ। ਇਹ ਜਨ ਪਦ ਤੇ ਵਿਸਰਾਮ ਹੈ। ਭਗਤ ਕਰੇ ਜਨ ਵਡਿਆਈ ਪਾਏ। ਸਾਚ ਰਤੇ ਸੁਖ ਸਹਿਜ ਸਮਾਏ। ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਸ ਸਾਚਾ ਵਾਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਤਿਨ ਪ੍ਰਭ ਸਾਚੈ ਇਕ ਸੱਚ ਲਾਏ, ਊਤਮ ਬਾਣੀ ਸ਼ਬਦ ਸੁਣਾਏ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।